ਬੀਤੇ ਦਿਨੀ ਸਮਰਾਲਾ ਦੇ ਕੋਲ ਪਿੰਡ ਹਰੀਓਕਲਾ ਦੇ ਵਿੱਚ ਅਣਪਛਾਤੇ ਲੁਟੇਰਿਆਂ ਵੱਲੋਂ ਵਿਆਹ ਵਾਲੇ ਘਰ ਦੇ ਵਿੱਚ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਜਿਸ ਸਮੇਂ ਚੋਰੀ ਕੀਤੀ ਕਰਨਾ ਵਕਰੀ ਉਸ ਸਮੇਂ ਘਰ ਦੇ ਵਿੱਚ ਕਲੀ ਵਿਆਹ ਵਾਲੀ ਕੁੜੀ ਹੀ ਸੀ ਜਿਸ ਦਾ ਦੋ ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀ ਜਦੋਂ ਕੁੜੀ ਦੇ ਮਾਪਿਆਂ ਕਰ ਵਾਪਸ ਪੁੱਜੇ ਤਾਂ ਦੇਖਿਆ ਲਾੜੀ ਬੇਹੋਸ਼ ਪਈ ਹੋਈ ਸੀ ਅਤੇ ਘਰ ਦੇ ਵਿੱਚ ਰੱਖੇ ਤਿੰਨ ਕੁੱਤੇ ਬੇਹੋਸ਼ ਹੋਏ ਪਏ ਸਨ ਉਸ ਤੋਂ ਬਾਅਦ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਘਰ ਦੀਆਂ ਅਲਮਾਰੀਆਂ ਦੇ ਤਾਲੇ ਤੋੜ ਕੇ ਵਿਆਹ ਵਾਲੀ ਕੁੜੀ ਲਈ ਜੋੜ ਕੇ ਰੱਖੇ ਗਏ ਨੇ ਅਤੇ ਨਕਦੀ ਗਾਇਬ ਸੀ ਤਾਂ ਤੁਰੰਤ ਪੀੜਤ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਉਸ ਤੋਂ ਬਾਅਦ ਸਮਰਾਲਾ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸਿਂਦਰ ਕੌਰ ਹੈ ਜੀ ਤੁਸੀਂ ਕੀ ਕਰ ਰਹੇ ਹੋ ਵਾਪਰੀ ਹੋ ਤੁਹਾਡੇ ਘੀਟੇ ਦੇ ਨੇ ਮੇਰੇ ਮੈਸੇਜ ਹੈ ਸੀ ਜੀ ਗੌਂਸ਼ਣ ਤੇ ਉਹਨਾਂ ਦੇ ਨੂੰ ਸਰਟੀਫੀਕੇਟ ਹੀ ਤੇ ਦੇਖ ਕਰਕੇ ਰੱਖੀ ਹੋਈ ਸੀ ਉਹਨਾਂ ਨੇ ਤੇ ਕਹਿੰਦੇ ਵੀ ਪਾਈਪਲਾਈਨ ਪਾਉਣ ਵਾਲਿਆਂ ਵੀ ਅੰਦਰ ਆ ਕੇ ਮਾਰ ਕੇ ਆਏ ਆ ਕੋਈ ਅਜਿਹੀ ਜਿਹੀ ਲੀਤੀ ਸੀ ਸੰਘਾੜੀਆ ਕੇ ਚੱਕੀ ਆ ਸੀ ਤਾਂ ਜਦੋਂ ਸੀ ਅੰਦਰ ਬੜੇ ਤਾਂ ਸਾਡੇ ਕੁਝ ਵੀ ਨਹੀਂ ਸੀਗਾ ਅੰਦਰ ਸਭ ਭੋਲਿਆ ਪਿਆ ਸੀ ਕੋਈ ਜਿੱਦੇ ਵੀ ਤੋੜਿਆ ਕੁਝ ਉਹਨਾਂ ਨੇ ਅੰਦਰੋਂ ਹਾਂਜੀ ਲੋਕ ਤੋੜਿਆ ਅਲਮਾਰੀ ਦਾ ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ ਉਹਨਾਂ ਨੇ ਤੇ ਨਾਲ ਕੈਸ਼ ਵੀ ਲੈ ਗਏ 80 ਗੋਲ ਵੀ ਨਾਲ ਲੈ ਗਏ ਹਾਂਜੀ ਮੇਰਾ ਵੀ ਨਾਲ ਇਕੱਠਾ ਇੱਕ ਲੋਕ ਤੇ ਰੱਖਿਆ ਹੋਇਆ ਸੀ ਸਾਡਾ ਗੋਲਡ 10 ਟੋਲੇ ਸੀਗਾ 1.5 ਲੱਖ ਰੁਪਈਆ ਸੀ ਇਹਦਾ ਵੇ ਵਿਆਹ ਵਾਸਤੇ ਰੱਖਿਆ ਪਾਸ ਉਹਨੂੰ ਆਪਣੀ ਬੇਟੀ ਦਾ ਗਿਆ ਪਰਸੋਂ ਵੀ ਵਿਆਹ ਰੱਖਿਆ ਸੀ ਹਾਂਜੀ ਮੇਰਾ ਮੇਰੇ ਜੋ ਮਤਲਬ ਕਹਿਤਾ ਆ ਦਵਾ ਕਟਣਾ ਵਾਪਰੀ ਹਾਂਜੀ ਉਹਦੀ ਕੋਈ ਥੋੜੀ ਜਿਹੀ ਮਦਦ ਆ ਹਾਂਜੀ ਮੈਂ ਦੇਖੂ ਤੁਸੀਂ ਦੇਖਦੇ ਆਂ ਇਹ ਨੂੰ ਕੀ ਕਰ ਸਕਦੇ ਆਂ ਸਾਡੇ ਕੋਲ ਤਾਂ ਕੁਝ ਨਹੀਂ ਹੈਗਾ ਇਸ ਕੰਮ ਵਿੱਚ ਤੁਸੀਂ ਇੱਕ ਵਾਰ ਬੇਨਤੀ ਹੋ ਜਾਂਦਾ ਟੀਟਾ ਜੋ ਹੈਲਪ ਕਰੀ ਜਾਵੇ ਉਹੀ ਗੱਲ ਉਹਨੂੰ ਉਹਦੇ ਦੇਖਿਆ ਫਿਰ ਉਹਨੂੰ ਕੋਈ ਦਵਾਈ ਦਵਾਈ ਕਿਸ ਤਰ੍ਹਾਂ ਪਤਾ ਲੱਗਾ ਹਾਂਜੀ ਅਸੀਂ ਡਾਕਟਰ ਦੇ ਲੈ ਕੇ ਗਏ ਡਾਕਟਰ ਨੇ ਦਵਾਈ ਦਿੱਤੀ ਉਹ ਕਹਿੰਦੇ ਵੀ ਦਿਮਾਗ ਵਿੱਚ ਚੜੀ ਹੋਈ ਆ ਵੀ ਹੌਲੀ ਹੌਲੀ ਸੱਟ ਹੋਊਗੀ ਬੋਲ ਵੀ ਨਹੀਂ ਸੀ ਹੁੰਦਾ ਉਹ ਤਾਂ ਸੋ ਤਾਂ ਸਭ ਕਿਸ ਤਰ੍ਹਾਂ ਦੀ ਦਵਾਈ ਹੋ ਸਕਦੀ ਆ ਵੀ ਮੇਸ਼ੜੀ ਲਈ ਦਾਈ ਦਵਾਈ ਆ ਕੋਈ ਮੇਸ਼ੜੀ ਹੋਸ ਇਹ ਕੁੜੀ ਨੇ ਫੇਰ ਹੋਸ਼ ਚਾਹ ਤੇ ਤੁੜ ਕੀ ਦੱਸਿਆ ਕੁੜੀ ਤਾਂ ਰੋਣ ਲੱਗੀ ਉਹ ਤਾਂ ਕੁਝ ਵੀ ਨਹੀਂ ਦੱਸ ਹੁੰਦਾ ਬਹੁਤ ਟਾਈਮ ਬਾਅਦ ਜੇ ਨਹੀਂ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਆ ਸਾਡੇ ਕੁੱਤੇ ਵੀ ਰੱਖਿਆ ਹੋਣਾ ਉਹ ਵੀ ਬੇਹੋਸ਼ ਸੀਗੇ ਸਹਿਮਗੀ ਹਾਂਜੀ ਉਹਨੂੰ ਬਰੈਡਾਂ ਦੇ ਵਿੱਚ ਕੁਝ ਦੁੱਤਾ ਮਿਲਾ ਕੇ ਲੱਭੇ ਹੋਰੇ ਬਰੈਡ ਪਏ ਨੇ ਸੀ ਪਾਏ ਹੁਣ ਵੀ ਪਾਏ ਆ ਸਾਡੇ ਬਰੈਡ ਹਜੇ ਵੀ ਰੱਖੇ ਹੋਏ ਆ ਸੀ ਉਹ ਕੀ ਕਹਿਣਾ ਚਾਹਦੇ ਹੋ ਹੁਣ ਤੁਸੀਂ ਕੀ ਮੰਗਦੇ ਅਸੀਂ ਜੋ ਸਾਡੀ ਮੰਗੇ ਆ ਪ੍ਰਸ਼ਾਦ ਸਾਡੀ ਹੈਲਪ ਕਰੇ ਜੋ ਮਦਦ ਕਰ ਸਕਦੇ ਚਾਹਤ ਰਹੇ ਹਾਂ ਜੀ ਜਲਦੀ ਤੋਂ ਜਲਦੀ ਛੜੇ ਦੋ ਦਿਨਾਂ ਬੂਰਕਾਰ ਤਾਂ ਨਾ ਹੋਵੇ ਹਾਂ ਜੀ ਲੋਟਾ ਸਾਨੂੰ ਬਗਾ ਦਿਓ ਕਿੰਨੀਆਂ ਜੀ ਜ਼ਿਆਦਾ ਥੋੜਾ ਥੋੜਾ ਕਰਕੇ ਬਣਾਇਆ ਸੀ ਹਾਂ ਆਸਾਂ ਬੋਗੀ ਕੁਝ ਵੀ ਨਹੀਂ ਬਸ ਆਪਾਂ ਲੋ ਕਿਵੇਂ ਕੀਤਾ ਜਾਊਗਾ ਅੱਗੇ ਤੁਹਾਨੂੰ ਦੇਖਦੇ ਆ ਜੀ ਜਿੰਮੇ ਜੋ ਤੁਹਾਡੀ ਹੈਲਪ ਕਰੇਗਾ ਕੋਈ ਸੰਗਈ ਸੰਗਈ ਪੁਲਿਸ ਨਾਲ ਗੱਲ ਹੋਈ ਥੋੜੀ ਜੀ ਹਾਂ ਜੀ ਪੁਲਿਸ ਨਾਲ ਹੋਈ ਕੱਲ ਵੀ ਪ੍ਰਸ਼ਾਸਨ ਆ ਕੇ ਕਿ ਅੱਜ ਵੀ ਆ ਕੇ ਗਿਆ ਤੇ ਤੁਹਾਨੂੰ ਕੀ ਲੱਗਦਾ ਕੀ ਕਰਵਾਉਣ ਤਾਂ ਸੋ ਮੇਰੇ ਦਿੰਦੇ ਫੜਾਈ ਜਾਣਗੇ ਹਾਂ ਜੀ ਇਸ ਦਾ ਕਹਿੰਦੇ ਜਲਦੀ ਜਲਦੀ ਫੜੇ ਜਾਣ ਕਾਨੂੰ ਵੀ ਇਹ ਹਕੀਕਤ ਪਤਾ ਲੱਗੇ ਕਿ ਕੌਣ ਹੈ ਜਹ ਬੰਦਾ ਕਰਨ ਵਾਲਾ ਇਹ ਸਾਡੇ ਘਰ ਦਾ ਸੇਕ ਹੈ ਜੀ ਹਾਂ ਜੀ ਕੀ ਨਾਮ ਜੀ ਸੰਦੀਪ ਸਿੰਘ ਜੀ ਸੰਦੀਪ ਜੀ ਕੀ ਕੰਡਣਾ ਹੋਈ ਆ ਆਪਣੀ ਅਸੀਂ ਜੀ ਕੱਲ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ ਸ਼ਗਨ ਪਾਉਣ ਗਏ ਸੀ ਸਰ ਡੇਢ ਘੰਟੇ ਲਈ ਬੜੀ ਬੇਟੀ ਦਾ ਜਿਹੜੀ ਮੈਰਿਜ ਸੀ ਉਹਨੂੰ ਘਰ ਛੱਡ ਕੇ ਗਏ ਆ ਚੱਕਾਈ ਕੇ ਗਏ ਆ ਵੀ ਆਪਰੇ ਬੰਦੇ ਨੂੰ ਕੋਈ ਗੱਲਬਾਤ ਨਹੀਂ ਕਰਨੀ ਅਸੀਂ 11 ਵਜੇ ਗਏ ਆ ਰੋ ਸਵੇਰ 11 ਵਜੇ ਡੇਢ ਵਜੇ ਨੂੰ ਵਾਪਸ ਜਦ ਇੱਕ ਵਜੇ ਨੂੰ ਤੁਰੇ ਆ ਫੋਨ ਕਰਦੇ ਰਹੇ ਫੋਨ ਨਾ ਚੱਕਿਆ ਜਦ ਵਾਪਸ ਘਰ ਆਏ ਤਾਂ ਗੇਟ ਖੁੱਲਾ ਸੀ ਤੇ ਕੁੜੀ ਇੱਧਰ ਓਟੀਏ ਚ ਡਿੱਗੀ ਪਈ ਸੀ ਉਹਨੂੰ ਉਠਾਲਿਆ ਤੇ ਬਾਅਦ ਫੰਦਰ ਗਈ ਤਾਂ ਜਦ ਦੇਖਿਆ ਖੇਲਿਆ ਸਭ ਕਸੇ ਤੋਂ ਜੱਟ ਪਿਆ ਸੀ ਕੀ ਦੱਸਿਆ ਲੜਕੀ ਨੇ ਲੋਕ ਜਿਹੜੇ ਲੜਕੀ ਨੇ ਤਾਂ ਇਹੀ ਦੱਸਿਆ ਕਿ ਨਹੀਂ ਵੀ ਤਿੰਨ ਲੜਕੇ ਆਏ ਨੇ ਇੱਥੋਂ ਹੀ ਉਹਨੇ ਖੜ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਆਂ ਵੀ ਅਸੀਂ ਕਨੈਕਸ਼ਨ ਦੇਣਾ ਹੈ ਉਹ ਕਹਿੰਦੇ ਵੀ ਡੈਡੀ ਹੈ ਨਹੀਂ ਕਰੇ ਵੀ ਅਸੀਂ ਕੁਝ ਨਹੀਂ ਕਰਾਉਣਾ ਤੇ ਉਹ ਇੰਨੇ ਨੂੰ ਕਰਨ ਉਹਨੇ ਮੂੰਹ ਘੁਮਾਇਆ ਉਹਨਾਂ ਨੇ ਛਾਲ ਅੰਦਰ ਮਾਰੀ ਸੰਕਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ ਕੁੜੀ ਵੇਚੋਗੀ ਕੁੱਤਾ ਸਾਡੇ ਪਿੱਤ ਬੋਲੇ ਇਹਨੂੰ ਕੋਈ ਬਰੱਡ ਪੁੱਤੂ ਪਾਏ ਉੱਤਾਂ ਵੀ ਕੱਲ ਦੇ ਬੋਲੇ ਨਹੀਂ ਸੀਗੇ ਤੁਸੀਂ ਕਰੋ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਤੁਸੀਂ ਅਸੀਂ 11:00 10:00 ਤੇ ਗਏ ਆ ਅਸੀਂ 1:30 ਵਜੇ ਉਰੇ ਆ ਗਏ 1:30 ਵਜੇ ਕੀ ਦੇਖਿਆ ਕਰਦਾ ਘਰ ਦਾ ਘਰ ਦਾ ਗਏ ਸਹੀ ਆ ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ ਕੋਈ ਚੀਜ਼ ਆਏ ਨਹੀਂ ਸੀ ਜਿਹੜੀ ਚੀਜ਼ ਨਹੀਂ ਪੱਟੀ ਹੋ ਤੇ ਵਿਆਹ ਵੀ ਰੱਖਿਆ ਹੋਇਆ ਜਾਂਦਾ ਵਿਆਹ ਰੱਖਿਆ ਜੀ ਕੱਲ ਨੂੰ ਪਰਸ ਨੂੰ 27 ਤਰੀਕ ਦੀ ਜਾਗੋ 27 ਤਰੀਕ ਦੇ ਅਨੰਦ ਨੇ ਜਦੋਂ ਤੁਸੀਂ ਗਏ ਹੋਏ ਸੀ ਤੁਹਾਡੇ ਆਲੇ ਦੁਆਲੇ ਨੂੰ ਸ਼ਾਨ ਸੀ ਕਿ ਉੱਤੇ ਕੋਈ ਤੁਹਾਨੂੰ ਲੋਕ ਰਹਿੰਦੇ ਸੀ ਕੋਈ ਨਹੀਂ ਆਲੇ ਦੁਆਲੇ ਨੂੰ ਸ਼ਾਨ ਸੀ ਇੱਧਰ ਆਲੂ ਕੱਟ ਰਹੇ ਸੀ ਮੁੰਡੇ ਇਧਰ ਲੇਜ਼ਰ ਕਰਾ ਚੱਲ ਰਿਆ ਸੀ ਪਰ ਕੋਈ ਐਡਾ ਹੈ ਨਹੀਂ ਕਿ ਅੱਗੇ ਵੀ ਜਾਣੇ ਆ ਬਹੁਤ ਵਾਰ ਜਾਣੇ ਆ ਰੋਜ਼ ਜਾਣੇ ਆ ਕਦੇ ਕਿੰਨੇ ਕਦੇ ਕਿੰਨੇ ਪਹਿਲਾਂ ਵੀ ਕੋਈ ਗੈਸਰ ਦੇ ਨਾਂ ਤੇ ਘਰੇ ਕਦ ਵੀ ਆਇਆ ਇਸ ਤਰ੍ਹਾਂ ਗੈਸਰ ਪਹਿਲਾਂ ਜਦ ਪਾਈਪਲਾਈਨ ਪਾਈ ਆ ਜਦ ਆਉਂਦੇ ਆਉਂਦੇ ਰਹੇ ਨੇ ਉਹ ਟੋਪੀਆਂ ਟਾਪੀਆਂ ਵਾਲੇ ਉਹਨਾਂ ਦੀ ਪਛਾਣ ਆ ਇਹ ਅਣਪਛਾਤੇ ਬੰਦੇ ਸੀ ਕਿੰਨੇ ਕੀ ਜਾਣੇ ਸੀ ਇਹ ਤਿੰਨੇ ਜਾਣੇ ਸੀ ਇਹ ਕਿਸ ਤਰ੍ਹਾਂ ਸੀ ਸਰਦਾਰ ਸੀ ਰੋਡ ਦੇ ਕਿ ਮੌਨੇ ਠੀਕੇ ਤਿੰਨੇ ਜਾਣੇ ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾ ਕਰੀ ਉਹਨੇ ਸਾਰਾ ਮੂੰਹ ਆਪਣਾ ਮੁਲਾਵਜਾ ਨਾਲ ਟੱਕਿਆ ਹੋਇਆ ਸੀ ਦੋ ਮੁੰਡਿਆਂ ਨੇ ਗੱਲ ਕਰੀ ਕਿੰਨੇ ਕਿੰਨੇ ਕੀਮਤ ਦੀ ਲੁੱਟ ਲਈ ਉਹ ਦੱਸੋ ਕੀਮਤ ਇਹ 10 ਕ ਤੋਲੇ ਸੋਨਾ ਦੀ 8 9 10 ਤੋਲੇ ਕੈਸ਼ ਤੇ 1.5 ਲੱਖ ਰੁਪਏ ਦਾ 10 ਲੱਖ ਸੋਨਾ ਸੀ ਉਹ ਲਟਕੇ ਵਿਆਹ ਵਾਸਤੇ ਬਣਾ ਕੇ ਆ ਆਇਆ ਜੀ ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਤੇ ਕੁਝ ਬਣਾਇਆ ਔਲੀ-ਔਲੀ ਬਣਾ ਕੇ ਟੁੰਬਾ ਬਣਾ ਕੇ ਲੜਕੀ ਨੂੰ ਐ ਪਾਉਣੀ ਸੀ ਤੇ ਫਿਰ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਪੁਲਿਸ ਪ੍ਰਸ਼ਾਸਨ ਦੇ ਗਏ ਆਂ ਜੀ ਸਮਰਾਲੇ ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ ਆ ਕੇ ਸਾਰੇ ਰਾਤ ਦੇ 9 ਵਜੇ ਤੱਕ ਉਹਨਾਂ ਨੇ ਪੂਰੀ ਜਾਂਚ ਕਰੀ ਜਿਵੇਂ ਤੁਹਾਡਾ ਘਰ ਖੇਤਾਂ ਦੇ ਵਿੱਚ ਆ ਕੀ ਲੱਗਦਾ ਕਿਸੇ ਗੱਡੀ ਚ ਆਈ ਜਾਂ ਸਕੂਟਰ ਮੋਰ ਤੋਂ ਕੁਝ ਪਤਾ ਲੱਗੇ ਆ ਏ ਜੀ ਰਸਤੇ ਨੂੰ ਨਹੀਂ ਕੋਈ ਆਇਆ ਇਹ ਕੋਈ ਮੋਟਰ ਮਟਰਾਂ ਦੇ ਸਾਈਡਾਂ ਤੇ ਕੁਟਰਸਾਈਕਲ ਖੜਾ ਕੇ ਬੈਠ ਇੱਕ ਉਹ ਖੇਤਾਂ 'ਚ ਹੀ ਆਇਆ ਇਹ ਕੁਛ ਦਾਸਰੀ ਕੁੜੀ ਕਿੰਨੀ ਕੁ ਉਮਰ ਦੀ ਹੋਣਗੀ ਉੱਥੇ ਆਹੀ ਵੀ 25 ਤੋਂ 30 ਦੀ ਉਮਰ ਦੇ ਵਿੱਚ ਨਵੀਂ ਉਮਰ ਦਾ ਮੁੰਡਾ ਜੀ ਕੋਈ ਸ਼ੱਕ ਵਗੈਰਾ ਹੋਇਆ ਕੋਈ ਸ਼ੱਕ ਤਾਂ ਜੀ ਕਦੇ ਇਹੋ ਜਿਹਾ ਕੰਮ ਨਹੀਂ ਹੋਇਆ 40-50 ਸਾਲ ਹੋ ਗਏ ਬਜ਼ੁਰਗਾਂ ਤੋਂ ਰਹਿੰਦੇ ਆਂ ਭਾਸ਼ਾ ਤੋਂ ਲੱਗਿਆ ਵੀ ਥੀ ਥੀ ਪੰਜਾਬੀ ਬੋਲਦੇ ਸੀ ਪੰਜਾਬੀ ਹੀ ਬੋਲਦੇ ਸੀ ਮੁੰਡਿਆਂ ਦੇ ਦਾੜੀ ਥੋੜੀ ਜਿਹੀ ਵੀਰ ਮੈਂ ਬ੍ਰਾਊਨ ਰੰਗ ਕਰੇ ਹੋਤੀ ਇੱਕਨਤੀ ਦੋ ਮੁੰਡੇ ਇੱਕ ਮੁੰਡੇ ਦਾ ਚਿਹਰਾ ਨਹੀਂ ਦੇਖਣ ਚਾਹੇ ਕੈਮਰੇ ਲੱਗੇ ਹੋਏ ਨੇ ਕੈਮਰੇ ਨਹੀਂ ਲੱਗੇ ਇੱਧਰ ਕੋਠੀਆਂ 'ਚ ਲੱਗੇ ਹੋਏ ਨੇ ਇਹ ਰਾਹ ਨੂੰ ਕੋਈ ਆਇਆ ਨਹੀਂ ਜੇ ਦੇਖਿਆ ਵੀ ਇੱਧਰ ਨੂੰ ਅਣਪਛਾਤਾ ਕੋਈ ਬੰਦਾ ਲੰਘਿਆ ਹੀ ਕਿਹਦੇ ਵਿਆਹ ਰੱਖਿਆ ਹੈ ਹੁਣ ਕੀ ਕਰਾਂ ਕਿ ਕਹਾਂ ਚੋਣੇ ਪ੍ਰਸ਼ਾਸਨ ਨੂੰ ਕਹਿਣਾ ਕੀ ਹੈ ਜੀ ਸਾਡੀ ਗਰੀਬ ਬੰਦੇ ਆ ਮਜਬੂਰੀ ਦੇ ਕੇ ਕੋਈ ਹੱਲ ਨਿਕਲ ਜਵੇ ਦੋਸ਼ੀ ਫੜੇ ਜਾਣ ਸਾਰਾ ਕੁਝ ਅਜੀ ਝੂਣਪੂਣ ਢੱਟ ਕੇ ਲੱਗੇ ਲੋਟਕਾਈ ਸਿਰਤੇ ਵਿਆਹ ਵੀ ਹੈ ਫਿਰ ਤੇ ਵਿਆਹ ਹੀ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਹੁਣ ਤਾਂ ਉਹ ਛੱਡ ਵੀ ਨਹੀਂ ਸਕਦੇ ਹੁਣ ਤਾਂ ਸਾਰਾ ਕੁਝ ਪਰਸ ਨੂੰ ਤਿਆਰੀ ਮੇਰੇ ਕੋਲ ਦੋ ਬੇਟੀਆਂ ਨੇ ਜੀ ਇਹ ਬੜੀ ਛੋਟੀ ਹੈ ਇਹ ਬੜੀ ਬੇਟੀ ਹੈ ਜੀ ਪਹਿਲਾ ਵਿਆਹ ਸੀਗਾ ਪਹਿਲਾ ਵਿਆਹ ਸੀਗਾ ਜੀ ਸਰ ਦਿੱਤੇ ਦਿਨ ਜੋ ਹਰੇਕ ਕਲਾਂ ਸੱਗਾਂ ਹੋਈ ਹੈ ਚੋਰੀ ਵੀ ਠੀਕ ਕਿ ਉਸਨੇ ਕੀ ਕਾਰਵਾਈ ਕੀਤੀ ਅਸੀਂ ਉਹਦੇ ਸਬੰਧ ਜੋ ਹੈਗਾ ਨਾ ਨਾ ਪਾਕਾ ਦਰਜ ਕਰ ਦਿੱਤਾ ਹੈ ਐਸਓ ਚ 11:00 ਵਜੇ ਦੇ ਕਰੀਬ ਚੋਰੀ ਹੋਈ ਹੈ ਉਹ ਜਿਹੜਾ ਮਾਲ ਕਸੰਦੀਪ ਤੇ ਉਹਦੀ ਮੈਸੇਜ ਨਾ ਉਹਨੇ ਰਜਿਸਟਰੀ ਚ 17 ਗਿਆ ਸੀਗੇ ਲੜਕੀ ਕਰੇ ਸੀ ਤਿੰਨ ਬੰਦੇ ਆਏ ਉਹਨਾਂ ਨੇ ਆਵਾਜ਼ ਮਾਰ ਰਹੀ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਕਨੈਕਸ਼ਨ ਦੇਣ ਆਲੇ ਹਾਂ ਜਦੋਂ ਉਹਨਾਂ ਨੇ ਲੜਕੀ ਨੇ ਜੇਤਨਾ ਖੋਲਿਆ ਤਾਂ ਉਹਨਾਂ ਦਾ ਤਾਂ ਜਵਾਬ ਦਿੱਤੇ ਲੜਕੀ ਕਿਸਨ ਤੇ ਬੈ ਗਈ ਜਾ ਕੇ ਕਿ ਉਹ ਚੋਰੀ ਕਰਕੇ ਲੈ ਗਏ ਇਹ ਖੁਦ ਦੱਸਿਆ ਵੀ ਜਾ ਰਿਹਾ ਵੀ ਕੁਝ ਲੜਕੀ ਨੂੰ ਖਵਾਦਾ ਤੇ ਕੁੱਤੇ ਨੂੰ ਕੁਝ ਖਵਾਦਾ ਬੜੀ ਹਾਂ ਜੀ ਉਹਨਾਂ ਦੇ ਰੱਖੇ ਹੋਏ ਨੇ ਕੁੱਤੇ ਉਹ ਕਹਿੰਦੇ ਸੀ ਬ੍ਰੈਡ ਪੈ ਸੀ ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪੈ ਸੀਗੇ ਉਹ ਸ਼ੱਕ ਆ ਵੀ ਉਹਨਾਂ ਨੇ ਕੁੱਤੇ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ ਇਸ ਕਰਕੇ ਕੁੱਤੇ ਬੋਲਦੇ ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ ਕੁਝ ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੋਨਾ ਵਗੈਰਾ ਉਹ ਲੈ ਗਏ ਨੇ ਉਹ ਵਾਜੀ ਦੱਸ ਰਹੇ ਨੇ ਉਦੋਂ ਬਾਅਦ ਅਸੀਂ ਜੋ ਅਗਲੀ ਕਰਵਾਈ ਹੋਊਗੀ ਕਸਮ ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ ਕੋਈ ਸੀਸੀਟੀਵੀ ਕੈਮਰਾ ਕਿਸੇ ਵੱਲ ਤੋਂ ਪਵਾਉਂਦੇ ਸੀ ਇਹ ਉਹ ਕਿਤਾਚੇ ਕਰਨੇ ਉਹਨਾਂ ਦੇ ਫਤੂਗਟ ਪਿੰਡ ਤੋਂ 2 ਕਿਲੋਮੀਟਰ ਦੇ ਕਰੀਬ ਨੇ ਜਿਸ ਕਰਕੇ ਉੱਥੇ ਹਲਦ ਵਾਲੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਚੱਕਦੇ ਦਾ ਆਪਣੇ ਕੋਈ ਪੁਲਿਸ ਨੂੰ ਕੋਈ ਰਿਪੋਰਟ ਕਰ ਦਿੱਤਾ ਹੈ ਨਹੀਂ ਅਜੇ ਕੋਈ ਨਹੀਂ ਹੋਈ ਨਿਗਰਤਾਰੀ ਨਾ ਹੀ ਰਾਉਂਡ ਅਪ ਹੋਇਆ ਲੇਕਿਨ ਇਹ ਹੈ ਵੀ ਪੁਲਸੋਂ ਕਰ ਰਹੀ ਹੈ ਕਾਰਵਾਈs ਤਫਤੀਸ਼ ਜਾਰੀ ਹੈ ਜਲਦੀ ਫਲਾਮਾ ਕੁਝ ਸਮਝ ਆ ਗਿਆ ਕਿਸ ਚੀਜ਼ ਤੇ ਐਸੀ ਕਿ ਬੈਜੀ ਕਿ ਕਿੱਟਾਂ ਦੇ ਘਰਾਂ ਚੇਤਾਂ ਦੇ ਵਿੱਚ ਜਿਉਂ ਲੰਘ ਕੇ ਆਏ ਨੇ ਉਹ ਕਿਉਂਕਿ ਜੇ ਲੜਕੀ ਦੇ ਦੋਸਤ ਮੁਤਾਬਕ ਉਹਨਾਂ ਦੀ ਜਿਹੜੇ ਲੋਹਾਂ ਪਾਈਆਂ ਉਸੇ ਗਿੱਲੀਆਂ ਸੀ ਕਿ ਜੇ ਉਸੇ ਲੜਕੀ ਨੂੰ ਮਿਲਿਆ ਕਿ ਲੜਕੀ ਠੀਕ ਸੀ ਜਾਂ ਉਹਨਾਂ ਨੂੰ ਕੁਝ ਨਿਕ ਭਰਾਈ ਹੋਈ ਸੀ ਕਾਫੀ ਭਰਾਈ ਹੋਈ ਸੀ ਬਲਕਿ ਉਸੋਟੀ ਜਾਂ ਨਾ ਖਰਾ ਕੋਈ ਨਹੀਂ ਸਮਝ ਆਇਆ ਇਹਨੂੰ ਮੈਡੀਕਲ ਕਰਵਾਇਆ ਨਹੀਂ ਜਿੰਨ ਕਹਿੰਦਾ ਕਿ ਸੁਖ ਲਾਇਆ ਹੈ ਨਹੀਂ ਨਹੀਂ ਕੁੜੀ ਨੂੰ ਕੁਝ ਨਹੀਂ ਖਾਇਆ ਖਾਇਆ ਕੁਝ ਨਹੀਂ ਉਹਨਾਂ ਨੇ ਇਹ ਨੂੰ ਘਬਰਾਟ ਇੰਨੀ ਹੋਊਗੀ ਡਰ ਗਈ ਬੱਚੀ ਸੀਗੀ ਤਾਂ ਉਸ ਵੇਲੇ ਕੁੜੀ ਇਕੱਲੀ ਸੀ ਕਰੇ ਹਾਂ ਕੁੜੀ ਇਕੱਲੀ ਸੀਗੀ ਉਹ ਜਸਟ 5 ਕੁ ਮਿੰਟ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਭੂਆ ਮਤਲਬ ਜਿਹੜੇ ਉਹ ਕਰਾਉ ਗਏ ਨੇ 5 ਕੁ ਮਿੰਟ ਬਾਅਦ ਇਹ ਘਬਰਾਟ ਹੋ ਗਈ ਥੀ